ਇਹ ਸਰਕਾਰ ਨੂੰ ਵਰਖਾਜ ਕੀਤਾ ਜਾਵੇ ਤੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਕਿ ਇੰਦੀਆਂ ਦੇ ਜਾਨ ਮਾਰਦੀ ਰਾਕੀ ਕੀਤੀ ਜਾਵੇ। ਦੁਕਾਨ ਦੇ ਸੋ ਦਿਨ ਜਿਆਦੇ ਮਾਰ ਦਿੱਤਾ ਗਿਆ। ਸੋ ਇਸ ਕਰਕੇ ਜਿਹੜੇ ਬੰਦੇ ਮਰ ਰਹੇ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ। ਪਹਿਲਾਂ 1980 ਦੇ ਵਿੱਚ ਦਾ ਕੋਈ ਹਾਲਾਤ ਪੁੱਛਤੇ ਪਰ ਅੱਜ ਪੁੱਛਤ ਵੀ ਬੱਤਰ ਹੋ ਗਏ। ਦੁਕਾਨ ਤੇ ਬੈਠੇ ਵੀ ਉਹ ਉਹਦਾ ਕਤਲ ਕੀਤਾ ਗਿਆ ਸਰੇਆਮ ਕਤਲ ਕੀਤਾ ਗਿਆ ਔਰ ਉਹਦਾ ਕੋਈ ਕਸੂਰ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਅਸੀਂ ਵਿਸ਼ਵ ਹਿੰਦੂ ਪਰਸ਼ਦ ਦੇ ਕੋਈ ਵੀ ਕਾਰਗਰਤਾ ਸਾਡਾ ਪੋਲੀਟੀਕਲੀ ਨਹੀਂ ਚੱਲਦਾ ਨਾ ਕਿਸੇ ਦੇ ਅਸੀਂ ਖਿਲਾਫ ਚੱਲਦੇ ਹਾਂ ਵਿਸ਼ਵ ਹਿੰਦੂ ਪਰਸ਼ਦ ਨੂੰ ਜ਼ਿਲ੍ਹੇ ਦੇ ਪ੍ਰਧਾਨ ਅਤੇ ਆ ਜਿੰਨੇ ਵੀ ਹਿੰਦੂਸ ਗਠਨ ਇਕੱਠੇ ਹੋ ਕੇ ਜਦੋਂ ਦਲਤਾਂ ਦੇ ਪ੍ਰਸਾਰੀ ਹਿੰਦੂਆਂ ਦੇ ਉੱਤੇ ਕਤਲ ਹੋ ਰਿਹਾ ਹੈ ਹਿੰਦੂਆਂ ਨੂੰ ਕੁੱਟਿਆ ਜਾ ਰਿਹਾ ਕੁੱਟਿਆ ਜਾ ਰਿਹਾ ਇਹ ਜਿਹੜੀ ਭਗਤ ਦੀ ਸਰਕਾਰ ਹੈ ਇਹ ਬਿਲਕੁਲ ਨਾਕਾਮ ਹੈ ਫੇਲ ਹੈ ਅਸੀਂ ਸਾਰੇ ਇੱਕ ਮੰਗ ਰੱਖ ਰਹੇ ਆ ਇਹ ਸਰਕਾਰ ਨੂੰ ਵਰਖਾਛ ਕੀਤਾ ਜਾਵੇ ਤੇ ਰਾਸ਼ਟ੍ਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਜੋ ਹਿੰਦੂਆਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਦਿੱਤੇ ਦੀਆਂ ਲੱਗਿਆ ਤੇ ਬੇਲੀ ਦਾ ਕੰਮ ਹੈ ਚਾਹ ਤੁਸੀਂ ਬੋਰ ਦੇ ਲੋ ਬਰੋਜਪੁਰ ਦੇ ਲੋ ਅੰਮ੍ਰਿਤਸਰ ਦੇ ਆ ਹੁਣ ਮੰਗਲ ਦੇ ਆ ਲੈਟਸ ਸੁਣਿਓ ਅਰਸੇ ਦੁਕਾਨ ਦੇ ਉੱਤੇ ਦਿਨ ਦਿਹਾੜੇ ਮਾਰ ਦਿੱਤਾ ਗਿਆ ਸੋ ਇਸ ਕਰਕੇ ਜਿਹੜੇ ਬੰਦੇ ਮਰ ਰਹੇ ਹਨ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਪਹਿਲਾਂ 1980 ਦੇ ਵਿੱਚ ਤਾਂ ਕੋਈ ਹਾਲਾਤ ਪੁੱਛਤੇ ਪਰ ਅੱਜ ਉਸ ਤੋਂ ਵੀ ਬੱਤਰ ਹੋ ਗਏ ਸਵਾਜਯ ਦੇ ਯੂਟੂਬੇਸ ਤੋਂ ਨਾਲੇ ਸਾਰੇ ਹਿੰਦੂ ਸੰਗਠਨ ਇਕੱਠੇ ਹੋਏ ਹੈ ਸਾਡੀ ਸਾਰਿਆਂ ਦੀ ਇਹ ਮੰਗ ਹੈ ਵੀ ਜੇ ਜਿਹੜੀ ਪੰਜਾਬ ਸਰਕਾਰ ਹੈ ਇਹਨੂੰ ਬਰਖਾਸਤ ਕੀਤਾ ਜਾਵੇ ਹਿੰਦਿਆਂ ਦੀ ਰਾਖੀ ਕੀਤੀ ਜਾਵੇ ਸ਼ਿੰਦੂ ਪਰਸ਼ਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਦੇ ਸਾਰੇ ਹਿੰਦੂ ਸੰਗਠਨ ਅਸੀਂ ਇਕੱਠੇ ਹੋ ਗਏ ਅੱਜ ਡੀਸੀ ਮੈਡਮ ਨੂੰ ਮੈਂ ਬਰੰਡਮ ਦਿਨ ਆਇਆ ਕਿ ਨੰਗਲੇ ਵਿੱਚ ਸਾਡੇ ਵਿਕਾਸ ਪ੍ਰਭਕਰ ਭਰਾ ਨੂੰ ਦੁਕਾਨ ਤੇ ਬੈਠੇ ਨੂੰ ਉਹਦਾ ਕਤਲ ਕੀਤਾ ਗਿਆ ਸਰੇ ਆਮ ਕਤਲ ਕੀਤਾ ਗਿਆ ਪਰ ਉਹਦਾ ਕੋਈ ਕਸੂਰ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਅਸੀਂ ਵਿਸ਼ਿੰਦੂ ਪਰਸ਼ਦ ਦੇ ਕੋਈ ਵੀ ਕਾਰਗਰਤਾ ਸਾਡਾ ਪੋਲੀਟੀਕਲੀ ਨਹੀਂ ਚੱਲਦਾ ਨਾ ਕਿਸੇ ਦੇ ਅਸੀਂ ਖਿਲਾਫ ਚੱਲਦੇ ਆ ਲੇਕਿਨ ਫੇਰ ਵੀ ਇਹ ਸਰਕਾਰ ਜਿਹੜੀ ਆ ਹਿੰਦੂਆਂ ਤੇ ਬਹੁਤ ਜ਼ਿਆਦਾ ਧਿਆਨ ਨਹੀਂ ਦੇ ਰਹੀ ਪਰ ਇਹ ਤੇ ਇੰਟਰਨੈਸ਼ਨਲ ਲੈਵਲ ਤੇ ਵੀ ਪੰਨੂ ਨੇ ਸਰੇ ਆਮ ਕਿਹਾ ਕਿ ਅਸੀਂ ਇਹ ਸਰਕਾਰ ਨੇ 133 ਕਰੋੜ ਮਿਲੀਅਨ ਡਾਲਰ ਦਿੱਤੇ ਨੇ ਪਾਕਿਸਤਾਨੀਆਂ ਨੂੰ ਉਹ ਕਿਸ ਕੰਮ ਆਊਗਾ ਉਹ ਇਹੀ ਕੰਮ ਆਣੇ ਨੇ ਅਸੀਂ ਡਿਮਾਂਡ ਕਰਦੇ ਆ ਕਿ ਉਹਨਾਂ ਦੇ ਪਰਿਵਾਰ ਵਿਕਾਸ ਦੇ ਪਰਿਵਾਰ ਨੂੰ ਕਰੋੜ ਰੁਪਏ ਦਿੱਤਾ ਜਾਵੇ ਨਾਲੇ ਉਹਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਸ ਤਰ੍ਹਾਂ ਕਿ ਬਾਕੀ ਸਮਾਜ ਨੂੰ ਦਿੱਤੀ ਜਾਂਦੀ ਹੈ ਇਹ ਸਰਕਾਰ ਨੂੰ ਵਰਖਾਜ ਕੀਤਾ ਜਾਵੇ ਤੇ ਰਾਸ਼ਟਰਪਤੀ ਅਵਾਜ਼ ਲਾਗੂ ਕੀਤਾ ਜਾਵੇ ਤਾਂ ਜੋ ਇੰਦਿਆ ਦੇ ਜਾਨ ਮਾਰ ਦੀ ਰਾਕੀ ਕੀਤੀ ਜਾਵੇ ਦੁਕਾਨ ਦੇ ਅੱਗੇ ਦਿਨ ਦਿਹਾੜੇ ਮਾਰ ਦਿੱਤਾ ਗਿਆ ਸੈਸ ਕਰਕੇ ਜਿਹੜੇ ਬੰਦੇ ਮਰ ਰਹੇ ਹਨ ਉਹਨਾਂ ਦੇ ਪਰਿਵਾਰਾਂ ਨੂੰ ਵਿੱਚ ਕੇ ਦੇਖੋ ਪਹਿਲਾਂ 1980 ਦੇ ਵਿੱਚ ਤਾਂ ਕੋਈ ਹਾਲਾਤ ਪੁੱਛਦੇ ਪਰ ਅੱਜ ਉਸ ਤੋਂ ਬੱਤਰ ਹੋ ਗਏ ਦੁਕਾਨ ਤੇ ਬੈਠੇ ਵੀ ਉਹਦਾ ਕਤਲ ਕੀਤਾ ਗਿਆ ਸਰੇ ਆਮ ਕਤਲ ਕੀਤਾ ਗਿਆ ਔਰ ਉਹਦਾ ਕੋਈ ਕਸੂਰ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਅਸੀਂ ਵਿਸ਼ਿੰਦੂ ਪਰਿਸ਼ਦ ਦੇ ਕੋਈ ਵੀ ਕਾਰਗਰਤਾ ਸਾਡਾ politically ਨਹੀਂ ਚੱਲਦਾ ਨਾ ਕਿਸੇ ਦੇ ਅਸੀਂ ਖਿਲਾਫ ਚੱਲਦੇ ਆਂ ਵਿਸ਼ਿੰਦੂ ਹਿੰਦੂ ਪਰਿਸ਼ਦ ਵੱਲੋਂ ਜ਼ਿਲ੍ਹੇ ਦੇ ਪ੍ਰਧਾਨ ਅਤੇ ਆਜ ਜਿੰਨੇ ਵੀ ਹਿੰਦੂਸ ਗਠਨ ਇਕੱਠੇ ਹੋ ਕੇ ਜਿਹੜੇ ਦਲਤਾ ਦੋਪਸਰੀ ਹਿੰਦੂਆਂ ਦੇ ਉੱਤੇ ਕਤਲ ਹੋ ਰਹੇ ਆਂ ਹਿੰਦੂਆਂ ਨੂੰ ਕੁੱਟਿਆ ਜਾ ਰਿਹਾ ਕੁੱਟਿਆ ਜਾ ਰਿਹਾ ਇਹ ਜਿਹੜੀ ਭਗਤ ਦੀ ਸਰਕਾਰ ਹੈ ਇਹ ਬਿਲਕੁਲ ناکਾਮ ਹੈ ਫੇਲ ਹੈ ਅਸੀਂ ਸਾਰੇ ਇੱਕ ਮੰਗ ਰੱਖ ਰਹੇ ਆ ਇਹ ਸਰਕਾਰ ਨੂੰ ਵਰਖਾਚ ਕੀਤਾ ਜਾਵੇ ਤੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਜੋ ਹਿੰਦੂਆਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਦਿੱਤੇ ਦਿਨਾਂ ਦੇ ਅੱਗੇ ਤਾਂ ਬੇਲੀ ਦਾ ਕੰਮ ਹੈ ਚਾਹੇ ਤੁਸੀਂ ਬੋਰ ਲੈ ਲਓ ਬਰੋਜਪੁਰ ਲੈ ਲਓ ਅੰਮ੍ਰਿਤਸਰ ਰੋਏ ਹੁਣ ਮੰਗਲ ਦੇ ਆ ਲੇਟਸ ਸੁਣਿਓ ਅਰਸੋ ਦੁਕਾਨ ਦੇ ਉੱਤੇ ਦਿਨ ਦਿਹਾੜੇ ਮਾਰ ਦਿੱਤਾ ਗਿਆ ਸੋ ਇਸ ਕਰਕੇ ਜਿਹੜੇ ਬੰਦੇ ਮਰ ਰਹੇ ਆ ਮੁੜੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਪਹਿਲਾਂ 1980 ਦੇ ਵਿੱਚ ਤਾਂ ਕੋਈ ਹਾਲਾਤ ਪੁੱਛਦੇ ਪਰ ਅੱਜ ਉਸ ਤੋਂ ਹੀ ਬੱਤਰ ਹੋ ਗਏ ਸਵਾਜਯ ਦੇ ਉੱਤੋਂ ਬਿਸਦਾਲੇ ਸਾਰੇ ਹਿੰਦੂ ਸੰਗਠਨ ਇਕੱਠੇ ਹੋਏ ਆ ਸਾਡੇ ਸਾਰੇ ਦੀ ਇਹ ਮੰਗ ਹੈ ਵੀ ਜੇ ਜਿਹੜੀ ਪੰਜਾਬ ਸਰਕਾਰ ਹੈ ਇਹਨੂੰ ਬਰਖਾਸਤ ਕੀਤਾ ਜਾਵੇ ਹਿੰਦੂਆਂ ਦੀ ਰਾਖੀ ਕੀਤੀ ਜਾਵੇ ਵਿਸ਼ੇਂਦੂ ਪਰਸ਼ਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਦੇ ਸਾਰੇ ਹਿੰਦੂ ਸੰਗਠਨ ਅਸੀਂ ਇਕੱਠੇ ਹੋ ਕੇ ਅੱਜ ਡੀਸੀ ਮੈਡਮ ਨੂੰ ਮੈਮੋਰੰਡਮ ਦੇਣ ਆਏ ਆ ਕੀ ਮੰਗਲੇ ਵਿੱਚ ਸਾਡੇ ਵਿਕਾਸ ਪ੍ਰਭਕਰ ਭਰਾ ਨੂੰ ਦੁਕਾਨ ਤੇ ਬੈਠੇ ਨੂੰ ਉਹਦਾ ਕਤਲ ਕੀਤਾ ਗਿਆ ਸਰੇ ਆਮ ਕਤਲ ਕੀਤਾ ਗਿਆ ਔਰ ਉਹਦਾ ਕੋਈ ਕਸੂਰ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਅਸੀਂ ਵਿਸ਼ਿੰਦੂ ਪਰਸ਼ਦ ਦੇ ਕੋਈ ਵੀ ਕਾਰਗਰਤਾ ਸਾਡਾ ਪੋਲੀਟੀਕਲੀ ਨਹੀਂ ਚੱਲਦਾ ਨਾ ਕਿਸੇ ਦੇ ਅਸੀਂ ਖਿਲਾਫ ਚੱਲਦੇ ਆ ਲੇਕਿਨ ਫੇਰ ਵੀ ਇਹ ਸਰਕਾਰ ਜਿਹੜੀ ਆ ਹਿੰਦੂਆਂ ਤੇ ਬਹੁਤ ਜ਼ਿਆਦਾ ਧਿਆਨ ਨਹੀਂ ਦੇ ਰਹੀ ਔਰ ਇਹ ਤੇ ਇੰਟਰਨੈਸ਼ਨਲ ਲੈਵਲ ਤੇ ਵੀ ਪੰਨੂ ਨੇ ਸਾਰੇ ਆਮ ਕਿਹਾ ਕਿ ਅਸੀਂ ਇਹ ਸਰਕਾਰ ਦੇ 133 ਕਰੋੜ ਮਿਲੀਅਨ ਡਾਲਰ ਦਿੱਤੇ ਨੇ ਪਾਕਿਸਤਾਨੀਆਂ ਨੂੰ ਉਹ ਕਿਸ ਕੰਮ ਆਊਗਾ ਉਹ ਇਹੀ ਕੰਮ ਆਣੇ ਨੇ ਅਸੀਂ ਡਿਮਾਂਡ ਕਰਦੇ ਆ ਕਿ ਉਹਨਾਂ ਦੇ ਪਰਿਵਾਰ ਵਿਕਾਸ ਦੇ ਪਰਿਵਾਰ ਨੂੰ ਕਰੋੜ ਰੁਪਏ ਦਿੱਤਾ ਜਾਵੇ ਨਾਲੇ ਉਹਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਸ ਤਰ੍ਹਾਂ ਕਿ ਬਾਕੀ ਸਮੁਦਾਇ ਨੂੰ ਦਿੱਤੀ ਜਾਂਦੀ ਹੈ